ਓ ਪੀ ਲਾ ਪੁੱਤ ਛੇਤੀ, ਆਪਾਂ ਜਾਣਾ ਸੁੱਖਿਆ ਰੈਲੀ ਤੇ। ਮੇਰੀ ਗੱਲ ਸੁਣ, ਤਾਂ ਹੀ ਮੈਂ ਕਹਿਣਾ ਹੁਣਾ ਵੀ ਬਾਟੀ ਚ ਪੀਆ ਕਰ ਚਾਹ, ਗਲਾਸ ਚ ਘੰਟਾ ਘੰਟਾ ਠੰਡੀ ਨਹੀਂ ਹੁੰਦੀ, ਓਨਾ ਚਿਰ ਐ ਫੜ ਕੇ ਜੇ ਬੈਠਾ ਰਹਿਣਾ ਗਲਾਸ ਨੂੰ। ਵੀ ਚਾਚਾ, ਵੀ ਚਾਚਾ, ਮੇਰੀ ਗੱਲ ਸੁਣ, ਵੀ ਇਹਨੂੰ ਮਿਲਾ ਦਿਆ ਕਰ ਵੀ ਚਾਚਾ ਕਿਸੇ ਅਫਸਰ ਨਾਲ, ਮਾੜੀ ਮੋਟੀ ਇਹਦੀ ਤਰੱਕੀ ਹੋ ਜੂ, ਗਾਹਾਂ ਨੂੰ ਇਹ ਹੁੰਦਾ ਹੋ ਜੂਗਾ। ਮੈਂ ਆਏਂ ਆ ਨਾ, ਨਾਲੇ ਤਾਂ ਲੋਕਾਂ ਚ ਵੋਟਾਂ ਵੋਟਾਂ ਮੰਗ ਲਿਆ ਕਰੂ, ਮੈਨੂੰ ਲੱਗਦਾ ਵੀ ਐਤਕੀਂ ਬਣੂ ਵੱਡਾ ਅਫਸਰ ਇਹ। ਓ ਸਿੰਮੋ, ਮੇਰੀ ਗੱਲ ਸੁਣ, ਮੈਨੂੰ ਨਾ 1000 ਕੁ ਰੁਪਈਆ ਦੇ ਦੀਂ, ਮੈਨੂੰ ਪੈਸਿਆਂ ਦੀ ਲੋੜ ਆ। ਉੱਥੇ ਨਾ ਚਾਚਾ ਖਵਾਉਂਦਾ ਨੀ ਕੁਛ, ਆਪ ਤਾਂ ਖਾ ਲੈਂਦਾ, ਮੈਨੂੰ ਕਹਿ ਦਿੰਦਾ ਪੁੱਤ ਇੱਥੇ ਖੜੀਂ, ਮੈਂ ਇੱਧਰ ਜਾਇਆ ਮੈਂ ਜੰਗਲ ਪਾਣੀ, ਆਪ ਪਤਾ ਨੀ ਉੱਥੇ ਦੇਖ ਮੈਂ ਕਈ ਵਾਰੀ ਸਮੋਸੇ ਖਾਈ ਜਾਂਦਾ ਹੁੰਦਾ ਹੋਟਲ 'ਚ ਬਹਿ ਕੇ। ਓਏ ਪੁੱਤ ਗੱਪ ਨਾ ਮਾਰ, ਓਏ ਗੱਪ ਨਾ ਮਾਰ, ਮੇਰੀ ਗੱਲ ਸੁਣ, ਗੱਪਾਂ 'ਚ ਕੁਛ ਨੀ ਰੱਖਿਆ, ਗੱਪ ਬਣ ਬਣ ਮਾਰ ਮਾਰ ਸਰਕਾਰ ਬਣ ਜਾਂਦੀ ਐ, ਪਰ ਮੇਰੀ ਗੱਲ ਸੁਣ, ਤਰੱਕੀ ਨੀ ਹੁੰਦੀ। ਆਹ ਦੇਖ ਲੈ ਭਾਂਤੇ ਨੇ ਕਿੰਨੇ ਗੱਪ ਮਾਰ ਕੇ ਬੁੜੀਆਂ ਨੂੰ 1000 ਰੁਪਈਆ ਦਊਂ, ਐ ਦਊਂਗਾ। ਸਿੰਮੋ ਨੂੰ ਪੁੱਛ ਲੈਨੇ, ਪੁੱਤ ਆਇਆ ਤੈਨੂੰ ਕਦੇ ਪੈਸੇ 1000 ਰੁਪਈਆ? ਨਾ ਚਾਚਾ, ਮੈਨੂੰ ਨੀ ਆਇਆ ਕਦੇ ਵੀ। ਮੈਂ ਊਂ ਮੇਰੀ ਗੱਲ ਸੁਣ, ਮੈਂ ਹਰ ਮਹੀਨੇ ਦੀ 5 ਤਰੀਕ ਨੂੰ ਬੈਂਕ 'ਚ ਤਾਂ ਜ਼ਰੂਰ ਐਂਟਰੀ ਮਰਵਾ ਆਉਣੀ ਕਾਪੀ ਤੇ, ਖਬਰ ਮੈਂ 1000 ਦਾ ਨੋਟ ਹੀ ਛਪ ਕੇ ਆ ਜੇ।